ਸਤਿ ਸ਼੍ਰੀ ਅਕਾਲ ਦੋਸਤੋ, ਤੇ ਇਸ ਵਕਤ ਆਪਾਂ ਖੜ੍ਹੇ ਹਾਂ ਜੀ ਆਪਣੇ ਗਿੱਦੜਬਾਹਾ ਹਲਕੇ ਦੇ ਪਿੰਡ ਕੋਟ ਭਾਈ ਵਿਖੇ। ਤੇ ਇੱਥੇ ਨਾ ਬਾਈ ਇੱਕ ਨੌਜਵਾਨ ਨੇ ਬਹੁਤ ਸੋਹਣਾ ਕੰਮ ਕੀਤਾ ਜੀ, ਆਪਦੇ ਪਿਤਾ ਪੁਰਖੀ ਕਿੱਤੇ ਨੂੰ ਦੁਬਾਰਾ ਅਪਣਾਇਆ ਹੈਗਾ। ਤੇ ਬਾਈ ਸੁਖਜਿੰਦਰ ਸਿੰਘ ਜੀ ਹੈਗਾ, ਬਾਈ ਚੰਡੀਗੜ੍ਹ ਤੋਂ ਆਪਣੀ ਜੌਬ ਛੱਡ ਕੇ ਆਇਆ ਆਪਣੇ ਪਿੰਡ ਵਾਪਸ। ਤੇ ਇਹਨਾਂ ਦਾ ਜਿਹੜਾ ਪਿਤਾ ਪੁਰਖੀ ਕਿੱਤਾ ਸੀਗਾ, ਉਹ ਸੀਗਾ ਜੀ ਮਿਸਤਰੀ ਦਾ, ਹਨਾ। ਇਹ ਕਹੀਆਂ ਕਸੀਏ ਬਣਾਉਂਦੇ ਹੁੰਦੇ ਸੀ ਇਹਨਾਂ ਦੇ ਬਜ਼ੁਰਗ। ਤੇ ਬਾਈ ਕਹਿੰਦਾ ਵੀ ਮੇਰੇ ਬਲੱਡ ਦੇ ਵਿੱਚ ਉਹ ਚੀਜ਼ ਸੀਗੀ, ਉਸ ਨੂੰ ਦੁਬਾਰਾ ਬਾਈ ਨੇ ਅਪਣਾਇਆ ਹੈਗਾ ਤੇ ਆਪਣੇ ਪਿੰਡ ਆ ਕੇ ਬਾਈ ਨੇ ਨਵੀਂ ਦੁਕਾਨ ਕੀਤੀ ਆ। ਤੇ ਤੁਸੀਂ ਦੇਖ ਸਕਦੇ ਹੋ ਜੀ, ਇਹ ਪਿੰਡ ਕੋਟ ਭਾਈ ਦਾ ਬੱਸ ਸਟੈਂਡ ਹੈਗਾ। ਇੱਧਰਲੇ ਪਾਸੇ ਜਿਹੜੀ ਸੜਕ ਹੈਗੀ ਹੈ ਆਪਣੇ ਭਲਾਈਆਣੇ ਵੱਲ ਨੂੰ ਜਾਂਦੀ ਆ ਤੇ ਇੱਧਰ ਹੈਗਾ ਜੀ ਗਿੱਦੜਬਾਹਾ ਸ਼ਹਿਰ ਨੂੰ ਜਾਂਦੀ ਆ। ਤੇ ਮੇਨ ਬੱਸ ਸਟੈਂਡ ਤੇ ਬਾਈ ਨੇ ਸ਼ਾਪ ਕੀਤੀ ਆ ਤੇ ਇੱਥੇ ਜਿਹੜਾ ਹੱਥੀਂ ਕਹੀਆਂ ਤਿਆਰ ਕਰਦੇ ਆ ਬਾਈ ਹੋਰੀ, ਹਨਾ, ਜਿਹੜੀਆਂ ਕੁੱਟ-ਕੁੱਟ ਕੇ ਕਹੀਆਂ ਤਿਆਰ ਕਰਦੇ ਆ। ਪੰਜ ਛੇ ਤਰ੍ਹਾਂ ਦੀਆਂ ਬਾਈ ਕੋਲੇ ਕਹੀਆਂ ਹੁੰਦੀਆਂ। ਪੂਰੀ ਆਪਾਂ ਡਿਟੇਲ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਇਹਨਾਂ ਦਾ ਕੰਮ ਦਿਖਾਵਾਂਗੇ ਕਿ ਕਿਵੇਂ ਕਹੀਆਂ ਬਣਦੀਆਂ ਨੇ। ਪਿੰਡ ਕੋਟ ਭਾਈ ਹੈ ਜਿਹੜਾ ਪੁਰਾਣੇ ਸਮੇਂ ਤੋਂ ਮਸ਼ਹੂਰ ਹੈਗਾ ਕਹੀਆਂ ਦੇ ਵਿੱਚ, ਤੇ ਅੱਜ ਵੀ ਬਾਈ ਹੋਰੀ ਇਹ ਕੰਮ ਨੂੰ ਕਰ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਕਹੀਆਂ ਕੁੱਟ-ਕੁੱਟ ਕੇ ਤਿਆਰ ਕਰਦੇ ਨੇ। ਬਾਈ ਨਾਲ ਪੂਰੀ ਗੱਲਬਾਤ ਕਰਾਂਗੇ, ਤੁਸੀਂ ਜਰੂਰ ਦੇਖਿਓ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ। ਤੇ ਬਾਕੀ ਹੋਰ ਵੀ ਕਾਫੀ ਸੰਦ ਆ ਜਿਹੜੇ ਇਹ ਤਿਆਰ ਕਰਦੇ ਨੇ, ਖੁਰਪੇ, ਦਾਤੀਆਂ, ਕਸੀਏ, ਕਸੌਲੀਆਂ ਤੇ ਛੈਣੀਆਂ ਹੋ ਗਈਆਂ, ਹਨਾ, ਜਿੰਦਰੀਆਂ ਹੋ ਗਈਆਂ, ਸਾਰਾ ਸਮਾਨ ਆਪਾਂ ਤੁਹਾਨੂੰ ਦਿਖਾਵਾਂਗੇ। ਬਾਈ ਨਾਲ ਗੱਲਬਾਤ ਕਰਦੇ ਆਂ ਤੇ ਆ ਜਾਓ ਫਿਰ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ, ਅੱਜ ਤੁਹਾਡੇ ਕੋਲੇ ਆਏ ਆ, ਹਨਾ, ਤੁਹਾਡੇ ਕੰਮ ਬਾਰੇ ਜਾਣਨ ਦੇ ਲਈ। ਤੇ ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ, ਆਪਣੇ ਪਿੰਡ ਬਾਰੇ ਦੱਸੋ ਜੀ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਸਾਡੇ ਕੋਲੇ ਆਉਣ ਦਾ, ਜੀ ਆਇਆਂ ਨੂੰ ਜੀ।
ਹਾਂਜੀ।
ਮੇਰਾ ਨਾਮ ਸੁਖਜਿੰਦਰ ਸਿੰਘ, ਸਨ ਆਫ ਜਰਨੈਲ ਸਿੰਘ ਜੀ। ਇਹ ਮੇਰਾ ਬ੍ਰਦਰ ਹੈ ਛੋਟਾ ਜਸਵਿੰਦਰ ਸਿੰਘ ਜੀ।
ਹਾਂਜੀ।
ਅਸੀਂ ਇੱਥੇ ਕਹੀਆਂ ਦਾ ਕੰਮ, ਸਾਡਾ ਇਹ ਜੱਦੀ ਪੁਸ਼ਤੀ ਕੰਮ ਆ ਕਹੀਆਂ ਦਾ।
ਠੀਕ ਹੈ।
ਜੀ, ਸਾਡੇ ਪਹਿਲਾਂ ਪਿਓ ਦਾਦੇ ਬਜ਼ੁਰਗ ਸਾਡੇ ਇਹੀ ਕੰਮ ਕਰਦੇ ਸੀਗੇ। ਉਸ ਤੋਂ ਬਾਅਦ ਹੁਣ ਪਹਿਲਾਂ ਮੈਂ ਚੰਡੀਗੜ੍ਹ ਜੌਬ ਕਰਕੇ ਆਇਆ। 4 ਸਾਲ ਲਾ ਕੇ ਹੁਣ 2 ਸਾਲ ਹੋ ਗਏ ਮੈਨੂੰ ਇਹ ਕੰਮ ਕਰਦੇ।
ਠੀਕ ਹੈ ਬਾਈ।
ਹਾਂਜੀ।
ਬਾਈ, ਜਿੱਦਾਂ ਹੁਣ ਕਹੀਆਂ ਤੁਸੀਂ ਬਣਾ ਰਹੇ ਹੋ, ਇਹ ਸਾਰਾ ਕੰਮ ਹੱਥੀਂ ਹੁੰਦਾ ਜੀ, ਹੱਥੀਂ ਬਣ?
ਬਿਲਕੁਲ, ਸ਼ੁਰੂ ਤੋਂ ਲੈ ਕੇ ਐਂਡ ਤਾਈਂ ਹੱਥੀਂ ਹੋਊਗਾ ਜੀ। ਇਹ ਸਾਡਾ ਚੈਲੰਜ ਹੈ, ਜਿਵੇਂ ਅਸੀਂ ਹਥੌੜੇ ਨਾਲ ਕੁੱਟ ਕੇ ਕਹੀ ਬਣਾਉਂਦੇ ਹਾਂ, ਕਿ ਤੁਹਾਨੂੰ ਕਿਤੇ ਵੀ ਹੋਰ ਤਲਪਾਈ ਇਸ ਤਰ੍ਹਾਂ ਦੀ ਨਹੀਂ ਮਿਲੂਗੀ।
ਠੀਕ ਹੈ ਜੀ। ਜਿਹੜੀ ਇਹ ਕਹੀ ਆਪਾਂ ਕੁੱਟ ਰਹੇ ਹਾਂ ਤੁਸੀਂ, ਹਨਾ, ਕਾਫੀ ਟਾਈਮ ਲਾਉਂਦੇ ਹੋ ਕੁੱਟਣ ਤੇ, ਇਹਦਾ ਕੀ ਕਾਰਨ ਹੁੰਦਾ ਕੁੱਟਣ ਦਾ ਜੀ?
ਕਾਰਨ ਇਹਦੇ ਨਾਲ ਕਹੀ ਇੱਕ ਚੱਲਣ 'ਚ ਸਹੀ ਰਹੂਗੀ, ਉੱਤੇ ਜੰਗਲਾਹਟ ਆਜੂ, ਜਿਹੜੀ ਮਿੱਟੀ ਆ ਉਹ ਪਕੜ ਘੱਟ ਕਰੂਗੀ ਇਹਦੇ ਨਾਲ।
ਠੀਕ ਹੈ ਜੀ।
ਜਿਵੇਂ ਕਹੀ ਛੇਤੀ ਮਿੱਟੀ ਛੱਡ ਦਿੰਦੀ ਹੈ ਇਹਦੇ ਨਾਲ।
ਹਾਂਜੀ।
ਉਹਦੇ ਨਾਲ ਸਹੀ ਰਹੂਗੀ ਕਹੀ, ਲੱਗ ਸਹੀ ਬਣ ਜਾਂਦਾ ਇਹਦੇ ਨਾਲ।
ਜਿਵੇਂ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਕੋਟ ਭਾਈ ਦਾ ਨਾਮ ਮਸ਼ਹੂਰ ਹੁੰਦਾ ਸੀ ਕਹੀਆਂ ਦੇ ਵਿੱਚ, ਥੋੜ੍ਹੀ ਜਿਹੀ ਉਹ ਹਿਸਟਰੀ ਵੀ ਦੱਸਿਓ ਵੀ ਜਿਹੜੀ ਉਹ ਕਹੀ ਆ ਉਹ ਕਿਹੜੇ ਮਿਸਤਰੀ ਬਣਾਉਂਦੇ ਸੀ ਜਾਂ ਕੋਟ ਭਾਈ ਦੀ ਕਹੀ ਦੇ ਵਿੱਚ ਕੀ ਖਾਸੀਅਤ ਹੁੰਦੀ ਸੀ?
ਪਹਿਲੀ ਗੱਲ ਤਾਂ ਤੁਸੀਂ ਲਾਇਆ ਵੀ ਹੁੰਦਾ ਸੀ, ਅੱਜ ਵੀ ਹੈ।
ਹਾਂਜੀ। ਠੀਕ ਹੈ ਜੀ।
ਅੱਜ ਵੀ ਬਹੁਤ ਦੂਰ ਦੂਰ ਦੇ ਲੋਕ ਕਹੀਆਂ ਲੈਣ ਆਉਂਦੇ, ਜਿਨ੍ਹਾਂ ਨੇ ਕੋਟ ਭਾਈ ਦੀ ਕਹੀ ਵਰਤਦੀ ਆ, ਉਹ ਛੇਤੀ ਕਿਤੇ ਦੂਜੀ ਕਹੀ ਨਹੀਂ ਵਰਤਦੇ।
ਠੀਕ ਹੈ ਬਾਈ।
ਉਹਦਾ ਕਾਰਨ ਇਹ ਆ ਕਿਉਂਕਿ ਦੂਜੇ ਪੀਣ ਹੁੰਦੇ ਜਿਹੜੇ, ਪੀਣ ਦਾ ਵੀ ਬਹੁਤ ਫਰਕ ਹੁੰਦਾ ਤੇ ਇੱਕ ਆਹ ਜਿਹੜੇ ਹਥੌੜੇ ਨਾਲ ਜਿਹੜੀ ਕੁੱਟ ਕੇ ਬਣਾਉਣਾ, ਇਹ ਚੀਜ਼ਾਂ ਦਾ ਬਹੁਤ।
ਠੀਕ ਹੈ ਜੀ। ਤੁਸੀਂ ਬਾਈ ਕਿੰਨੇ ਤਰ੍ਹਾਂ ਦੀ ਕਹੀ ਬਣਾਉਂਦੇ ਹੋ, ਕਿਹੜੇ ਕਿਹੜੇ ਡਿਜ਼ਾਈਨ
ਕਹੀ ਇਸ ਟਾਈਮ ਆਪਣੇ ਕੋਲੇ ਹੁਣ ਚਾਰ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਇਹ ਹੈ ਛੁਰੀ ਵਾਲੀ, ਮੂਹਰੇ ਛੁਰੀ ਲੱਗੀ ਹੁੰਦੀ ਹੈ।
ਚੱਕ ਕੇ ਦਿਖਾ, ਹਾਂ, ਚੱਕ ਕੇ ਦਿਖਾ ਦਿਓ ਜੀ। ਠੀਕ ਹੈ ਜੀ।
ਤੇ ਇੱਕ ਇਹ ਪਈ, ਇਹ ਪੱਕੇ ਲੋਹੇ ਦੀ ਆਉਂਦੀ ਹੈ, ਕਮਾਨੀ ਵਾਲਾ ਲੋਹਾ ਜਿਹਨੂੰ ਕਹਿੰਦੇ ਆਪਾਂ।
ਠੀਕ ਹੈ ਜੀ।
ਇਹ ਸਟੀਲ ਦੀ ਪਈ ਆ। ਇਹ ਸਟੀਲ ਦੀ ਛੁਰੀ ਵਾਲੀ ਹੈ।
ਇਹ ਸਟੀਲ ਦੀ ਆ ਗਈ। ਠੀਕ ਹੈ ਜੀ।
ਇਹ ਸਟੀਲ ਦੀ ਆ, ਇਹ ਬਗੈਰ ਛੁਰੀ ਤੋਂ ਆ।
ਠੀਕ ਹੈ ਬਾਈ।
ਇੱਕ ਆ ਪਈ, ਇਹ ਜਿਸਤੀ ਚਾਦਰ ਦੀ ਆ।
ਠੀਕ ਹੈ ਬਾਈ।
ਇਹ ਪੰਜ ਤਰ੍ਹਾਂ ਦੀਆਂ ਕਹੀਆਂ ਆਪਣੇ ਕੋਲੇ ਹੁੰਦੀਆਂ ਨੇ ਤਿਆਰ ਕਰ।
ਜੇ ਆਪਾਂ ਖੇਤੀਬਾੜੀ ਦੇ ਕੰਮਾਂ ਦੀ ਗੱਲ ਕਰੀਏ ਤਾਂ ਕਿਸਾਨ ਭਰਾ ਜਿਹੜੇ ਕਿਹੜੀ ਕਹੀ ਨੂੰ ਜ਼ਿਆਦਾ ਪਸੰਦ ਕਰਦੇ ਨੇ, ਜਿਹੜੀ ਜ਼ਿਆਦਾ ਵਿਕ?
ਕਹੀ ਜ਼ਿਆਦੇ ਤਾਂ ਇਹ ਚੱਲਦੀ ਆ ਤੇ ਜਾਂ ਸਟੀਲ ਦੀ।
ਹਾਂਜੀ, ਸਟੀਲ ਦੀ ਚੱਲਦੀ ਹੈ ਜੀ। ਠੀਕ ਹੈ ਜੀ।
ਜ਼ਿਆਦਾ ਛੁਰੀ ਵਾਲੀ ਜਾਂ ਸਟੀਲ ਦੇ ਦੋ ਕਹੀਆਂ ਜਾਂ ਲੱਗ ਜਾਂਦੇ।
ਬਾਈ ਜਿਵੇਂ ਇਹ ਕੰਮ ਹੈਗਾ ਮਿਹਨਤ ਵਾਲਾ ਹਨਾ, ਹੱਥੀਂ ਸਾਰਾ ਦਿਨ ਕੰਮ ਕਰਨਾ ਪੈਂਦਾ।
ਹਾਂਜੀ, ਬਿਲਕੁਲ ਜੀ।
ਤੁਸੀਂ ਚੰਡੀਗੜ੍ਹ ਜੌਬ ਕਰਦੇ ਸੀ, ਫਿਰ ਉੱਥੋਂ ਵਾਪਸ ਆਉਣ ਦਾ ਕੀ ਕਾਰਨ ਬਣਿਆ ਹੈਗਾ ਜੀ?
ਵਾਪਸ ਆਉਣ ਦਾ ਇੱਕ ਤਾਂ ਉਹ ਜਿਵੇਂ ਬਲੱਡ 'ਚ ਹੁੰਦਾ ਨਾ, ਬਸ ਉਹੀ ਚੀਜ਼ ਖਿੱਚ ਕੇ ਲਿਆਉਂਦੀ ਹੈ ਬੰਦੇ।
ਠੀਕ ਹੈ ਜੀ। ਪਹਿਲਾਂ ਤੁਹਾਡੇ ਖੂਨ ਦੇ ਵਿੱਚ ਸੀਗਾ ਇਹ ਕੰਮ ਹਨਾ?
ਹਾਂ, ਖੂਨ ਤੋਂ, ਕਿਉਂਕਿ
ਬਚਪਨ ਦੇ ਵਿੱਚ ਵੀ ਫਿਰ ਇਹ ਕੰਮ ਕਰਦੇ ਸਿੱਖਦੇ ਹੁੰਦੇ?
ਬਚਪਨ ਤੋਂ ਹਾਂ, ਜਿਵੇਂ ਸਕੂਲੋਂ ਆ ਕੇ ਜਾਂ ਕਿਤੇ ਛੁੱਟੀ ਹੋਣੀ, ਕਾਲਜ ਪੜ੍ਹਦੇ, ਕਾਲਜ ਤੋਂ ਬਾਅਦ ਛੁੱਟੀ ਹੋਣੀ, ਐਵੇਂ ਹੱਥ ਵਟਾਉਣਾ ਵੀ ਮਾੜਾ ਮੋਟਾ ਹਲਕਾ ਫੁਲਕਾ ਕੰਮ ਬੰਦਾ ਉੱਥੋਂ ਹੀ ਸਿੱਖ ਗਿਆ ਜੀ।
ਹਾਂਜੀ। ਠੀਕ ਹੈ ਜੀ।
ਸ਼ੌਂਕ ਸੀਗਾ ਮਤਲਬ ਸ਼ੁਰੂ ਤੋਂ, ਜੱਦੀ ਪੁਸ਼ਤੀ ਕੰਮ ਆ।
ਠੀਕ ਹੈ ਜੀ। ਜੇਕਰ ਆਪਾਂ ਤੁਹਾਡੇ ਕੰਮ ਦੀ ਗੱਲ ਕਰੀਏ, ਜਿਵੇਂ ਤੁਸੀਂ ਇੰਨੀ ਮਿਹਨਤ ਨਾਲ ਕੰਮ ਕਰ ਰਹੇ ਹੋ, ਲੋਕਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਹਾਂਜੀ ਹਾਂਜੀ, ਲੋਕਾਂ ਦਾ ਸਹਿਯੋਗ ਪੂਰਾ ਮਿਲ ਰਿਹਾ ਜੀ।
ਮਿਲ ਰਿਹਾ ਸਹਿਯੋਗ। ਠੀਕ ਹੈ ਜੀ। ਹੋਰ ਬਾਈ ਕੋਈ ਗੱਲਬਾਤ ਜਿਹੜੀ ਆਪਦੇ ਕੰਮ ਬਾਰੇ, ਜਿਵੇਂ ਤੁਸੀਂ ਹੋਰ ਵੀ ਕਾਫੀ ਸੰਦ ਬਣਾ ਰਹੇ ਹੋ ਇੱਥੇ, ਸਾਰੇ ਸੰਦਾਂ ਬਾਰੇ ਦੱਸਿਓ ਵੀ ਕਹੀਆਂ ਤੋਂ ਬਿਨਾਂ ਕੀ ਕੀ ਆਪਾਂ ਬਣਾਉਣੇ ਆ ਇੱਥੇ।
ਹੋਰ ਕਹੀਆਂ ਤੋਂ ਬਿਨਾਂ ਆਪਣੇ ਕੋਲ ਕਸਗੇ ਮਿਲ ਜਾਣਗੇ ਜੀ।
ਹਾਂਜੀ।
ਇਹ ਕਸਗੇ ਵੀ ਆਪਾਂ ਆਪ ਤਿਆਰ ਕਰਦੇ ਹਾਂ। ਇਹ ਵੀ ਤੁਹਾਨੂੰ ਤਿੰਨ ਤਰ੍ਹਾਂ ਦੇ ਮਿਲ ਜਾਣਗੇ, ਪੱਕੇ ਦੇ, ਛੁਰੀ ਦੇ, ਸਟੀਲ ਵਾਲੇ ਦੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਹੋਰ ਤੁਹਾਨੂੰ ਹੋਰ ਵੀ ਸੰਦ ਆਪਾਂ ਜਿਵੇਂ ਆਰਨ 'ਤੇ ਤਿਆਰ ਕਰਕੇ ਜੀ, ਜਿਵੇਂ ਆਹ ਛੈਣੀਆਂ ਹੋ ਗਈਆਂ, ਇਹ ਐਕਸਲ ਦੀਆਂ ਛੈਣੀਆਂ ਪੂਰੀ ਵਧੀਆ ਚ।
ਜਿੰਦਰੀ ਵੀ ਬਣਾਉਣਾ। ਹਾਂਜੀ।
ਦੇਖੋ, ਇਹ ਲੋਹੇ ਵਾਲੀਆਂ ਛੈਣੀਆਂ,
ਠੀਕ ਹੈ, ਇਹ ਵੀ ਤੁਸੀਂ ਖੁਦ ਤਿਆਰ ਕਰਦੇ ਹੋ ਹਨਾ?
ਇਹ ਵੀ ਅਸੀਂ ਖੁਦ ਤਿਆਰ ਕਰਦੇ ਹਾਂ।
ਆਰਨ ਤੇ ਗਰਮ ਕਰਕੇ।
ਜੇ ਕਿਸੇ ਨੇ ਬਈ ਆਉਣਾ ਤੁਹਾਡੇ ਕੋਲੇ, ਜਿੰਦੇ ਇਹ ਕਹੀਆਂ ਲੈਣ ਜਾਂ ਕੋਈ ਹੋਰ ਸੰਦ ਖਰੀਦਣਾ?
ਹਾਂਜੀ ਹਾਂਜੀ।
ਕਹੀ ਹਰ ਟਾਈਮ ਹੀ ਤਿਆਰ ਮਿਲ ਜਾਂਦੀ ਹੈ ਜਾਂ ਫਿਰ ਆਰਡਰ ਤੇ ਬਣਾਉਣੀ ਹੈ ਜੀ?
ਹਰ ਟਾਈਮ ਹੀ ਤਿਆਰ ਮਿਲਦੀ ਹੈ ਸਾਡੇ ਕੋਲ। ਆਹ ਸਾਰਾ ਆਰਡਰ ਹੀ ਜਾਂਦਾ ਹੂੰ, ਤਿਆਰ ਕਰੀ ਰੱਖਦੇ ਹਾਂ ਅਸੀਂ ਇੱਥੇ।
ਠੀਕ ਹੈ ਜੀ। ਜੇ ਕਿਸੇ ਨੇ ਘਰ ਬੈਠਿਆਂ ਮੰਗਵਾਉਣਾ ਹਨਾ, ਦੂਰ ਵਾਲਾ ਭਰਾ ਹੈਗਾ, ਨਹੀਂ ਆ ਸਕਦਾ, ਵੀ ਤੁਹਾਡੀ ਤਸੱਲੀ ਤੇ ਉਹਨੇ ਸੰਦ ਕੋਈ ਮੰਗਵਾਉਣਾ, ਉਹ ਫਿਰ ਭੇਜ ਵੀ ਦਿੰਦੇ ਹੋ ਜੀ?
ਹਾਂਜੀ, ਹਾਂਜੀ, ਹਾਂ ਹਾਂ,
ਕੀ ਸਿਸਟਮ ਹੁੰਦਾ ਆਪਣਾ?
ਉਹ ਘੱਟੋ ਘੱਟ ਵੀ 5-7 ਕਹੀਆਂ ਦਾ ਆਰਡਰ ਹੋਵੇ ਜੀ, ਫਿਰ ਅਸੀਂ ਪਹੁੰਚਦੀ ਕਰ ਦਾਂਗੇ।
ਹਾਂਜੀ। ਅੱਛਾ ਜੀ, ਫਿਰ ਖੁਦ ਪਹੁੰਚ ਕਰ ਦਿੰਦੇ ਹੋ?
ਹਾਂ, ਖੁਦ ਪਹੁੰਚ ਕਰ ਦਾਂਗੇ ਜੀ।
ਜੇ ਇੱਕ ਦੋ ਕਹੀਆਂ ਕਿਸੇ ਨੇ ਮੰਗਵਾਉਣੀ ਹੈ ਜੀ, ਉਹ ਵੀ ਭੇਜ ਦਿਓਗੇ?
ਹਾਂਜੀ, ਹਾਂ, ਵੀ ਘੱਟੋ ਘੱਟ ਦੂਰ ਦੇ ਹਿਸਾਬ ਨਾਲ ਹੁੰਦਾ, ਡਿਸਟੈਂਸ ਦੇ ਹਿਸਾਬ ਨਾਲ ਵੀ ਜੇ ਘੱਟੋ ਘੱਟ ਜ਼ਿਆਦਾ ਦੂਰ ਆ ਤਾਂ ਉਸ ਹਿਸਾਬ ਨਾਲ ਵੀ ਸਾਨੂੰ ਪ੍ਰੋਫਿਟ ਹੋਵੇ ਵਿੱਚੋਂ, ਫਿਰ ਤਾਂ ਅਸੀਂ ਪਹੁੰਚਦੀਆਂ ਕਰ ਦਾਂਗੇ।
ਠੀਕ ਹੈ ਬਾਈ। ਹੂੰ। ਹਾਂਜੀ। ਜਿਸ ਤਰ੍ਹਾਂ ਬਾਈ ਜੀ ਤੁਸੀਂ ਬਲੱਡ 'ਚ ਇਹ ਕੰਮ ਦੀ ਗੱਲ ਕੀਤੀ ਹੈ ਹਨਾ, ਤੁਹਾਡੇ ਜਿਹੜੇ ਪਿਤਾ ਪੁਰਖੀ ਕਿੱਤਾ ਸੀਗਾ ਇਹ, ਪਿਓ ਦਾਦੇ ਇਹ ਕੰਮ ਕਰਦੇ ਸੀਗੇ, ਹੁਣ ਇਹ ਕੰਮ ਤੁਸੀਂ ਜੌਬ ਛੱਡ ਕੇ ਕਰ ਰਹੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ
ਜੇ ਆਪਾਂ ਗੱਲ ਕਰੀਏ ਕਮਾਈ ਦੀ ਤਾਂ ਸੰਤੁਸ਼ਟੀ ਹੈਗੀ ਹੈ ਵੀ ਇਸ ਕੰਮ ਨੂੰ ਕਰਕੇ ਤੁਸੀਂ ਵਧੀਆ ਕਮਾਈ ਕਰ ਲਓਗੇ?
ਹਾਂਜੀ ਹਾਂਜੀ, ਸੰਤੁਸ਼ਟੀ ਹੈ ਜੀ।
ਠੀਕ ਹੈ ਜੀ। ਨਾਲ ਆਪਣੇ ਤੁਹਾਡੇ ਬ੍ਰਦਰ ਵੀ ਲੱਗੇ ਹੋਏ ਆ ਹਨਾ, ਤੁਸੀਂ ਦੋਨੇ ਹੀ ਇਹ ਕੰਮ ਕਰਦੇ ਹੋ?
ਹਾਂਜੀ ਹਾਂਜੀ। ਜ਼ਿਆਦਾ ਤਾਂ ਮੈਂ ਹੀ ਹੁੰਦਾ ਇਕੱਲਾ ਇੱਥੇ, ਜਦੋਂ ਇਹਨਾਂ ਦਾ ਹੁੰਦਾ, ਇਹ ਇੱਟਾਂ ਦਾ ਕੰਮ ਕਰਦੇ ਸਾਰੀ ਦਾ, ਮਤਲਬ ਉੱਧਰੋਂ ਜਦੋਂ ਫਰੀ ਹੁੰਦੇ ਆ ਤਾਂ ਹੱਥ ਵਟਾ ਦਿੰਦੇ ਆ। ਹੁਣ ਸਾਡਾ ਆਹ ਰੁੱਤ ਸੀਜ਼ਨ ਹੁੰਦਾ ਪੂਰਾ, ਤਾਂ ਕਰਕੇ ਨਾਲ ਹੁਣ ਹੱਥ ਵਟਾਉਂਦਾ ਮੇਰਾ।
ਠੀਕ ਹੈ ਜੀ। ਇੱਥੇ ਆਪਾਂ ਨੂੰ ਦੁਕਾਨ ਕੀਤਿਆਂ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਦੁਕਾਨ ਇੱਥੇ ਕੀਤਿਆਂ ਨੂੰ ਜੀ 7-8 ਮਹੀਨੇ ਹੋਏ ਹੁਣ ਮੇਨ ਰੋਡ 'ਤੇ।
ਠੀਕ ਹੈ ਜੀ।
ਪਹਿਲਾਂ ਅਸੀਂ ਘਰੇ ਹੀ ਕਰਦੇ ਕੰਮ।
ਕਹੀ ਦੇ ਵਿੱਚ ਫਿਰ ਜਿਹੜਾ ਆਪਣਾ ਬਾਹਾ ਹੁੰਦਾ ਜੀ, ਉਹ ਕਿਹੜੀ ਲੱਕੜ ਦਾ ਵਰਤਦੇ ਹੋ?
ਟਾਹਲੀ, ਟਾਹਲੀ ਦਾ ਦਸਤਾ ਹੋਊਗਾ ਜੀ,
ਟਾਹਲੀ ਦਾ ਜੀ। ਵਧੀਆ ਗਾਰੰਟੀ ਵਾਲਾ ਕੰਮ ਹੋਊਗਾ ਹਨਾ।
ਪੂਰਾ ਗਰੰਟੀ ਵਾਲਾ ਜੀ।
ਬਾਈ ਰੇਟ ਵੀ ਦੱਸੋਗੇ ਜੀ ਕਿਹੜੀ ਕਿਹੜੀ ਕਹੀ ਦਾ ਕੀ ਕੀ ਰੇਟ?
ਇਹ ਰੇਟ ਇਹਦਾ ਹੈਗਾ 650 ਰੁਪਈਆ, ਪੂਰੀ ਤਿਆਰ ਦਸਤਾ ਪਾ ਕੇ।
ਪੂਰੀ ਤਿਆਰ ਜਿਹੜੀ? ਹਾਂ, ਠੀਕ ਹੈ ਜੀ।
ਇਹ ਸਟੀਲ ਦੀ ਕਹੀ ਆ, ਇਹ ਇਹਦਾ 900 ਰੁਪਈਆ ਜੀ।
ਠੀਕ ਹੈ ਜੀ।
ਇਹ 850 ਦੀ ਆ, ਇਹ ਵੀ ਸਟੀਲ ਦੀ ਆ ਬਗੈਰ ਉਹਦੇ ਛੁਰੀ ਤੋਂ। ਇਹ 700 ਰੁਪਏ ਦੀ।
ਠੀਕ ਹੈ ਜੀ। ਬਾਕੀ ਬਈ ਜੇ ਕਿਸੇ ਭਰਾ ਨੇ ਹਨਾ ਬਾਈ ਹੋਰਾਂ ਕੋਲ ਆਉਣਾ ਹੈਗਾ ਤਾਂ ਆਪਣਾ ਬਈ ਐਡਰੈਸ ਪ੍ਰੋਪਰ ਦੱਸ ਦਿਓ ਜੀ, ਕਿੱਥੇ ਆਪਣੀ ਦੁਕਾਨ ਹੈਗੀ ਹਨਾ।
ਹਾਂਜੀ, ਐਡਰੈਸ ਸਾਡਾ ਹੈਗਾ ਜੀ ਪਿੰਡ ਕੋਟ ਭਾਈ, ਨੀਅਰ ਮੇਨ ਬੱਸ ਸਟੈਂਡ, ਸਰਾਵਾਂ ਦੀ ਦੁਕਾਨ ਸਾਡੇ ਇੱਥੇ ਬਹੁਤ ਮਸ਼ਹੂਰ ਆ, ਬਿਲਕੁਲ ਨਾਲ ਹੀ ਆਪਣੇ, ਕਿਉਂਕਿ ਇਹਨਾਂ ਨੂੰ ਬਹੁਤ ਟਾਈਮ ਹੋ ਗਿਆ ਕੀਤਾ ਨੂੰ ਇੱਥੇ, ਅਤੇ ਮੇਨ ਬੱਸ ਸਟੈਂਡ ਦੇ ਬਿਲਕੁਲ ਕੋਲ ਹੀ,
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਆਪਾਂ ਸਾਰਾ ਸਮਾਨ
ਆਪਣੇ ਮੇਨ ਰੋਡ ਦੇ ਉੱਪਰ ਹੀ ਦੁਕਾਨ ਆ।
ਖੜ੍ਹੇ ਹੋ ਕੇ ਦਿਖਾ ਦਿਓ ਹਨਾ, ਕੀ ਕੀ ਸਮਾਨ ਇਸ ਟਾਈਮ ਆਪਣੇ ਕੋਲ ਹੈਗਾ।
ਹਾਂਜੀ ਹਾਂਜੀ।
ਜੇ ਆਪਾਂ ਇੱਥੋਂ ਸ਼ੁਰੂ ਕਰੀਏ ਹਨਾ, ਐਂਟਰੀ ਤੋਂ।
ਇਹ ਰੰਬੀਆਂ ਆਈਆਂ ਜੀ ਆਪਣੇ ਕੋਲੇ, ਠੀਕ ਹੈ।
ਹਾਂਜੀ।
ਇਹ ਪਲਾਸ ਦਰਖਤਾਂ ਦੀ ਜਾਂ ਫੁੱਲਾਂ ਦੀ ਕਟਿੰਗ ਕੁਟਿੰਗ ਵਾਸਤੇ ਹੁੰਦੇ ਆ, ਠੀਕ ਹੈ ਜੀ।
ਹਾਂਜੀ।
ਇਹ ਦਾਤੀ ਆ ਗਈ, ਆਰੀਆਂ, ਟੁੰਡੂ, ਕਰੰਡੀ, ਇਹ ਦਾਤੀਆਂ ਅਲੱਗ ਅਲੱਗ ਤਰ੍ਹਾਂ ਦੀਆਂ।
ਠੀਕ ਹੈ ਬਈ।
ਅਤੇ ਉਹ ਕਟਿੰਗ ਵਾਲੀ ਕੈਂਚੀ ਆ ਗਈ। ਇਹ ਹਥੌੜੇ ਆ ਗਏ ਪਲਾਸਟਿਕ ਵਾਲੇ।
ਹਾਂਜੀ, ਇੱਧਰ ਆ ਜਾਓ ਜੀ।
ਇਹ ਦਿਖਾਓ।
ਇਹ ਕਸੌਲੀਆਂ ਜੀ, ਸਬਜ਼ੀ ਗੋਡੀ ਗੋਡੀ ਪਾਉਣ ਵਾਸਤੇ।
ਠੀਕ ਹੈ ਜੀ।
ਦਸਤਾ ਪਾ ਕੇ ਦੇਵਾਂਗੇ। ਹੋਰ ਤੁਹਾਨੂੰ ਜਿਹੜੇ ਆਪਾਂ ਸੰਦ ਤਿਆਰ ਕਰਦੇ ਆ, ਦੇਖ ਲਓ, ਦਰਖਤਾਂ ਦੀ ਛਾਂਗਾ ਛੰਗਾਈ ਵਾਸਤੇ।
ਠੀਕ ਹੈ ਜੀ।
ਇਸ ਤਰ੍ਹਾਂ ਦੇ ਹੁੰਦੇ ਆਪਣੇ ਕੋਲ।
ਜਿਵੇਂ ਹੁਣ ਬਾਈ ਅੱਗੇ ਸੀਜ਼ਨ ਆ ਗਿਆ ਅਚਾਰੀ ਅੰਬਾਂ ਦਾ, ਹਨਾ?
ਹਾਂਜੀ।
ਉਹ ਟੋਕੇ ਟਾਕੇ ਵੀ ਬਣਾਉਂਦੇ?
ਹਾਂ, ਉਹ ਟੋਕੇ ਤਿਆਰ ਕਰਦੇ ਆ।
ਉਹ ਵੀ ਕਰੋਗੇ, ਹਨਾ?
ਹੂੰ ਹੂੰ।
ਬੁੱਠੇ ਸਾਰੇ ਜਿਹੜੇ ਦਸਤੇ ਹੁੰਦੇ ਆ ਜੀ, ਉਹ ਵੀ ਬਾਈ ਹੋਰੀ ਵਧੀਆ ਵਰਤਦੇ ਆ।
ਦਸਤੇ।
ਬਾਕੀ ਹੋਰ ਵੀ ਸੰਦ ਆ ਬਾਈ, ਇੱਧਰ ਜਿੰਦਰੀ ਬਣਾ ਰਹੇ ਹੋ, ਇਹਦੇ ਬਾਰੇ ਵੀ ਦੱਸੋ, ਦਿਖਾਇਓ ਜੀ।
ਇਹ ਜਿੰਦਰੀ ਤਿਆਰ ਕਰਦੇ ਹਾਂ ਆਪਾਂ। ਲੱਕੜ ਦੀ।
ਠੀਕ ਹੈ ਜੀ। ਆਹ ਦੇਖੋ ਬਈ, ਬਹੁਤ ਸੋਹਣੀ ਤਿਆਰ ਹੋ ਰਹੀ ਹੈ ਜਿੰਦਰੀ, ਹਨਾ?
ਇਹ ਦਸਤੇ ਕੀਤੇ ਆ।
ਦਸਤਾ ਲੱਕੜ ਦੇ ਲਾਉਂਗੇ?
ਦਸਤਾ ਬੇਰੀ ਦੀ ਲੱਕੜ ਦਾ ਜੀ।
ਬੇਰੀ ਦੀ ਲੱਕੜ।
ਹਾਂਜੀ।
ਠੀਕ ਹੈ ਜੀ। ਬਾਕੀ ਬਈ ਹੋਰ ਵੀ ਕਾਫੀ ਸਮਾਨ ਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਹੋਰੀ ਲੈ ਕੇ ਆਉਣਗੇ।
ਹਾਂਜੀ।
ਤੇ ਹੁਣ ਜ਼ਿਆਦਾ ਜਿਹੜਾ ਕੰਮ ਹੈਗਾ ਇਹਨਾਂ ਦਾ ਕਹੀਆਂ ਦਾ ਚੱਲ ਰਿਹਾ, ਕਿਉਂਕਿ ਤੁਹਾਨੂੰ ਪਤਾ ਵੀ ਖੇਤ ਖਾਲੀ ਹੁੰਦੇ ਇਹਨਾਂ ਇਹ ਰੁੱਤ ਦੇ ਵਿੱਚ ਖਾਲ ਖੂਲ ਘਟਦੇ ਆ, ਹਨਾ ਬਈ?
ਹੂੰ ਹੂੰ।
ਤੇ ਨਵੀਂ ਕਹੀ ਦੀ ਜ਼ਿਆਦਾ ਮੰਗ ਹੁੰਦੀ ਆ।
ਹਾਂ।
ਤੇ ਬਈ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਹੈਗਾ ਮੇਰਾ 97806 70836।
ਠੀਕ ਹੈ ਜੀ।
ਠੀਕ ਹੈ, 90412 04002।
ਠੀਕ ਹੈ ਜੀ।
ਸੁਖਜਿੰਦਰ ਸਿੰਘ ਮੇਰਾ ਨਾਮ ਹੈ।